ਹੂੰ ਹੈਲੋ, ਸਤਿ ਸ੍ਰੀ ਅਕਾਲ ਜੀ। ਆਪਾਂ ਹੋ ਰਹੇ ਹਾਂ ਤਿਆਰ ਤੇ ਜਾਣ ਵਾਸਤੇ, ਤੇ ਕੇਸੀ ਇਸ਼ਨਾਨ ਆਪਾਂ ਕਰ ਲਿਆ ਤੇ ਹੁਣ ਆਪਾਂ ਸਿਰ ਸੁਰ ਵਾਹ ਲਿਆ, ਤਿਆਰ ਹੋ ਗਏ ਤੇ ਸੰਗਤ ਇਕੱਠੀ ਹੋਈ ਜਾਂਦੀ ਹੈ ਸਾਰੀ ਤੇ ਆਪਾਂ ਜਾਂਦੇ ਹਜ਼ੂਰ ਸਾਹਿਬ ਨੂੰ। ਮੇਰਾ ਦੁਪੱਟਾ ਲੈਣਾ ਰਹਿ ਗਿਆ, ਮੈਂ ਦੁਪੱਟਾ ਚੱਕ ਲਿਆ।
ਚੁੱਪੇ ਚੁੱਪੇ ਆਇਓ, ਸਮਾਨ ਕਰਾ ਲਿਆ।
ਕਾਸ ਚਲੋ ਗੱਡੀ ਲੈ ਕੇ ਸਮਾਨ ਰੱਖੀ, ਸਮਾਨ ਰੱਖੋ ਗੱਡੀ। ਲਓ ਜੀ, ਆਪਾਂ ਹੋ ਗਏ ਤੇ ਤਿਆਰ, ਲੈ ਲਈ ਚੁੰਨੀ ਤੇ ਨਵਾਂ ਪਾ ਲਿਆ ਸੂਟ ਆਪਾਂ ਤੇ ਯਾਤਰਾ ਵਾਸਤੇ ਆਪਾਂ ਜਾ ਰਹੇ ਹਾਂ। ਤੇ ਤੁਸੀਂ ਵੀ ਚੱਲੋ, ਰਸਤੇ 'ਚ ਦਰਸ਼ਨ ਕਰੋ ਸਾਰੇ ਧਾਮਾਂ ਦੇ। ਤੇ ਚਲੋ ਜੀ, ਆਪਣੇ ਨਾਲ ਸਮਾਨ ਆਪਾਂ ਗੱਡੀ 'ਚ ਪੈਕ ਕਰ ਲਿਆ ਸਾਰਾ। ਤੇ ਯਾਤਰਾ ਸਫਲ ਹੋਵੇ ਸਾਰਿਆਂ ਦੀ, ਪਰਮਾਤਮਾ ਦੀ ਕਿਰਪਾ ਨਾਲ, ਤੰਦਰੁਸਤੀ ਨਾਲ ਸੰਗਤ ਜਿਵੇਂ ਹੱਸਦੀ ਖੇਡਦੀ ਜਾਊਗੀ ਉਵੇਂ ਆਵੇ। ਤੁਸੀਂ ਵੀ ਅਰਦਾਸ ਕਰਿਓ ਸਾਰੇ, ਅਸੀਂ ਵੀ ਅਰਦਾਸ ਕਰਕੇ ਤੁਰਾਂਗੇ। ਲਓ ਜੀ, ਆਪਾਂ ਤਿਆਰ ਹੋ ਕੇ ਬੱਸ ਦੇ ਵਿੱਚ ਬੈਠ ਗਏ ਤੇ ਆ ਸਾਰੀ ਸੰਗਤ ਦੇ ਕਰੋ ਦਰਸ਼ਨ ਜੀ। ਜਿਹੜੀ ਆਪਣੀ ਮਨ ਦੀ ਮੁਰਾਦ ਸੀ ਅੱਜ ਪੂਰੀ ਹੋ ਗਈ ਹਜ਼ੂਰ ਸਾਹਿਬ ਜਾਣ ਦੀ ਸੰਗਤਾਂ ਦੇ ਨਾਲ। ਲਓ ਜੀ, ਕਰੋ ਦਰਸ਼ਨ ਤੁਸੀਂ ਵੀ। ਜਦੋਂ ਮਨ ਵਿੱਚ ਕੋਈ ਆਸ ਹੋਵੇ ਤਾਂ ਰੱਬ ਜ਼ਰੂਰ ਪੂਰੀ ਕਰਦਾ ਤੇ ਆਪਣੀ ਵੀ ਆਸ ਪਰਮਾਤਮਾ ਨੇ ਪੂਰੀ ਕੀਤੀ ਅੱਜ ਹਜ਼ੂਰ ਸਾਹਿਬ ਜਾਣ ਦੀ। ਹੁਣ ਆਪਾਂ ਧਮਤਾਨ ਸਾਹਿਬ ਤੋਂ ਯਾਤਰਾ ਸ਼ੁਰੂ ਹੋ ਗਈ ਆਪਣੀ। ਸਭ ਤੋਂ ਪਹਿਲਾਂ ਆਪਾਂ ਧਮਤਾਨ ਸਾਹਿਬ ਜਾਵਾਂਗੇ। ਤੇ ਦੋ ਸਵਾਰੀਆਂ ਕਰਦੇ ਕਰਦੇ ਜੀ ਦੋ ਬੱਸਾਂ ਬਣ ਗਈਆਂ। ਜਦੋਂ ਮਨ ਦੇ ਵਿੱਚ ਆਸ ਹੋਵੇ ਤਾਂ ਪਰਮਾਤਮਾ ਜ਼ਰੂਰ ਪੂਰੀ ਕਰਦਾ, ਜਦੋਂ ਆਪਣੇ ਮਨ ਦੇ ਵਿੱਚ ਸਰਧਾ ਹੋਵੇ। ਕਿੱਧਰ?
ਇੱਧਰ ਆਪਣੇ।
ਹਾਂ, ਉਹ ਤਾਂ ਆਪਣੀ ਬੱਸ ਦੀ ਸਵਾਰੀ ਆ।
ਹੋਰ।
ਭੀਖੀ ਦਾ ਗੁਰਦੁਆਰਾ। ਇੱਥੋਂ ਸੰਗਤ ਨੇ ਕੁਛ ਆਪਣੇ ਨਾਲ ਜਾਣਾ, ਉਹ ਵੀ ਨਾਲ ਜਾ ਰਹੇ ਨੇ ਆਪਣੇ। ਤੇ ਇੱਥੇ ਬੱਸਾਂ ਇਕੱਠੀਆਂ ਹੋਈਆਂ ਨੇ ਸਵਾਰੀਆਂ, ਸਾਰੀ ਸੰਗਤ। ਇੱਕ ਉਹ ਬੱਸ ਖੜੀ, ਇੱਕ ਉਹ ਬੱਸ ਖੜੀ ਹੈ, ਆਪਣੇ ਨਾਲ ਜਾਊਗੀ।
ਤੇ ਲਓ ਜੀ, ਤੁਸੀਂ ਕਰ ਲਓ ਗੁਰੂ ਘਰ ਦੇ ਦਰਸ਼ਨ। ਸੋਨੂੰ ਲੈਣ ਆਏ ਸੀ, ਕਹਿੰਦੇ ਉਹ ਕਹਿੰਦੇ ਅਸੀਂ ਉੱਥੇ ਸੈੱਟ ਆ ਇੱਥੇ। ਤੁਹਾਡੀ ਬੱਸ ਕਹਿੰਦੇ ਬਾਹਲੀ ਵਧੀਆ। ਹਾਂ। ਲਓ ਜੀ, ਤੇ ਅਸੀਂ ਦੋ ਸਵਾਰੀਆਂ ਨੂੰ ਕਹਿੰਦੇ ਕਹਿੰਦੇ ਸਾਡੇ ਨਾਲ ਦੋ ਬੱਸਾਂ ਦਾ ਸੰਗ ਬਣ ਗਏ। ਮਨ ਵਿੱਚ ਬਹੁਤ ਹੀ ਚਾਅ ਸੀ ਜਾਣ ਦਾ ਵੀ ਪਰਮਾਤਮਾ ਕਦੋਂ ਲੈ ਕੇ ਜਾਊਗਾ ਸਾਨੂੰ ਹਜ਼ੂਰ ਸਾਹਿਬ। ਚਾਰ ਪੰਜ ਸਾਲਾਂ ਤੋਂ ਮਨ ਦੇ ਵਿੱਚ ਇੱਛਾ ਤੀ ਜਾਣ ਦੀ ਤੇ ਵਾਹਿਗੁਰੂ ਨੇ ਅੱਜ ਪੂਰੀ ਕਰਤੀ। ਤੇ ਚਲੋ ਜੀ, ਆਪੇ ਹੀਲੇ ਨਾਲ ਵਸੀਲਾ ਬਣਾਉਂਦਾ ਪਰਮਾਤਮਾ ਜਾਣ ਦਾ। ਤੇ ਆ ਵਿਚਾਲੇ ਪੈ ਗਏ ਬੱਚੇ, ਕਿਉਂ ਤੜਕੇ ਸਵੇਰੇ ਸਾਜਰੇ ਦੇ ਉੱਠੇ ਸੀ, ਨੀਂਦ ਆ ਗਈ ਇਹਨਾਂ ਨੂੰ ਤੇ ਵਿਚਾਲੇ ਕੱਪੜਾ ਸਿੱਟ ਕੇ ਪੈ ਗਏ। ਤੇ ਕਹਿੰਦੇ ਦੋ ਜਾਣਿਆਂ ਨੂੰ ਸੀ ਤੇ ਬਣ ਗਈਆਂ ਦੋ ਬੱਸਾਂ। ਇੱਕ ਆਸ ਜ਼ਰੂਰ ਮਨ ਦੇ ਵਿੱਚ ਰੱਖਣੀ ਚਾਹੀਦੀ ਹੈ। ਤੇ ਪਹਿਲਾਂ ਅਸੀਂ ਇੱਕ ਬੱਸ ਬੁੱਕ ਕਰਵਾਈ ਸੀ, ਫਿਰ ਇੱਕ ਬੱਸ ਤੋਂ ਸਵਾਰੀ ਵੱਧ ਗਈ, ਫਿਰ ਇੱਕ ਬੱਸ ਸਾਨੂੰ ਹੋਰ ਤਿਆਰ ਕਰਨੀ ਪਈ। ਤੇ ਸੰਗਤ ਗੱਲਾਂ ਬਾਤਾਂ ਕਰਦੀਆਂ ਨੇ ਭੈਣਾਂ, ਬਹੁਤ ਜੀਅ ਲੱਗਦਾ। ਤੇ ਜਦੋਂ ਜੀਅ ਕਰਦਾ ਤਾਂ ਸ਼ਬਦ ਲਾਉਣ ਲੱਗ ਜਾਂਦੀ ਸੰਗਤ। ਤੇ ਸਾਰੀ ਆਪਣੀ ਫੈਮਿਲੀ ਹੈ, ਘਰਦਿਆਂ ਨੂੰ ਸਾਰੇ ਪਰਿਵਾਰ ਆਪਣਾ, ਸਾਰੇ ਭੈਣ ਭਰਾ ਆਪਣੇ ਦੇ ਰਿਸ਼ਤੇਦਾਰ ਨੇ। ਤੇ ਬਹੁਤ ਹੀ ਵਧੀਆ ਲੱਗਿਆ। ਤੇ ਅੱਜ ਆਪਣਾ ਪਹਿਲਾ ਦਿਨ ਆ ਸਫ਼ਰ ਦਾ। ਪਰਮਾਤਮਾ ਸਾਰਿਆਂ ਦੀ ਇਸ ਤਰ੍ਹਾਂ ਆਸਾਂ ਪੂਰੀਆਂ ਕਰੇ ਮਨ ਦੀਆਂ।
ਜਦੋਂ ਆਪਾਂ ਪਹਿਲੀ ਵਾਰ ਕਿਤੇ ਵੀ ਜਾਂਦੇ ਹਾਂ ਤਾਂ ਆਪਾਂ ਨੂੰ ਇੱਕ ਐਂ ਹੁੰਦਾ ਵੀ ਆਪਾਂ ਪਤਾ ਨਹੀਂ ਉੱਥੇ ਕਿਵੇਂ ਹੋਊ, ਕੀ ਹੋਊ।
ਰਾਹ ਹੈ ਸਿੰਗਲ ਰਾਹ ਹੋਊ ਨਾ।
ਤੇ ਹੁਣ ਆਪਾਂ ਨੂੰ ਪਤਾ ਲੱਗ ਗਿਆ ਵੀ ਬਹੁਤ ਵਧੀਆ ਮਨ ਨੂੰ ਸ਼ਾਂਤੀ ਮਿਲਦੀ ਹੈ ਹਜ਼ੂਰ ਸਾਹਿਬ ਜਾ ਕੇ।
ਮੈਂ ਮਨਿਆਣੇ ਦੀਪੀ ਇੱਥੇ ਮਾਨ ਦੀਪੀ ਵਿਆਹੀ ਹੈ ਗੁੱਡੀ ਦੀ ਕੁੜੀ।
ਲਓ ਜੀ, ਹੁਣ ਤੁਹਾਨੂੰ ਰਸਤੇ ਦਾ ਵਿਊ ਦਿਖਾਉਣੇ ਥੋੜ੍ਹਾ ਜਿਹਾ। ਇਹ ਹਰਿਆਣੇ 'ਚ ਚਲੇ ਗਏ ਅਸੀਂ। ਇਹ ਨਹਿਰ ਜਾ ਰਹੀ ਹੈ। ਥੋੜ੍ਹੇ ਥੋੜ੍ਹੇ ਕਲਿੱਪ ਲੈ ਲਏ ਸੀ। ਵੀਡੀਓ ਮੈਂ ਨਾ ਰੱਖੀ ਬੈਠੀ ਹਾਂ, ਕੋਈ ਬਲੌਗ ਨਹੀਂ ਸੀ ਪਾਇਆ ਹਜ਼ੂਰ ਸਾਹਿਬ ਦਾ, ਟਾਈਮ ਹੀ ਨਹੀਂ ਲੱਗਿਆ ਹੈਗਾ। ਅਤੇ ਹੁਣ ਮੈਂ ਪਾਊਂ ਸਾਰੇ ਬਲੌਗ, ਕਿਉਂਕਿ ਇਹਦੇ ਨਾਲ ਆਪਣੀਆਂ ਯਾਦਾਂ ਜੁੜੀਆਂ ਹੋਈਆਂ ਨੇ ਸਤ ਸੰਗਤ ਦੀਆਂ ਘੜੀਆਂ ਦੀਆਂ। ਅਤੇ ਮੇਰੇ ਸੰਭਾਲ ਕੇ ਰੱਖੇ ਹੋਏ ਨੇ ਬਲੌਗ ਸਾਰੇ, ਅਤੇ ਆਪਾਂ ਥੋੜ੍ਹੇ ਥੋੜ੍ਹੇ ਮਿੰਟਾਂ ਦੀ ਵੀਡੀਓ ਪਾਵਾਂਗੇ ਜ਼ਰੂਰ। ਜਿੱਥੇ ਵੀ ਜਾਂਦੇ ਹਾਂ ਆਪਾਂ ਨੂੰ ਜ਼ਰੂਰ ਯਾਦ ਲੈ ਕੇ ਆਉਣੀ ਚਾਹੀਦੀ ਹੈ। ਅਤੇ ਇੱਥੇ ਗਹਾਰੇ ਦੇਖੋ, ਸਾਡੇ ਪਿੰਡਾਂ ਬੰਨੀ ਇਸ ਤਰ੍ਹਾਂ ਗਹਾਰੇ ਨਹੀਂ ਲਾਉਂਦੇ ਜਿਵੇਂ ਹਰਿਆਣੇ 'ਚ ਲੱਗੇ ਹੋਏ ਨੇ, ਕੁੱਪ ਬੰਨੇ ਹੋਏ ਨੇ ਗਹਾਰਿਆਂ ਦੇ। ਦੇਖਣਾ ਚਾਹੀਦਾ ਜ਼ਰੂਰ ਜਿੱਥੇ ਵੀ ਆਪਾਂ ਜਾਈਏ। ਦੇਖੋ ਜੀ, ਕਿੰਨੇ ਸੋਹਣੇ ਕੁੱਪ ਬੰਨੇ ਹੋਏ ਨੇ। ਲਓ ਜੀ, ਆਪਾਂ ਹੁਣ ਪਹੁੰਚ ਗਏ ਧਮਤਾਨ ਸਾਹਿਬ। ਤੇ ਦੋ ਬੱਸਾਂ ਨੇ ਆਪਣੀ, ਤੇ ਹੁਣ ਆਪਾਂ ਸਾਰੀ ਸੰਗਤ ਇਸ਼ਨਾਨ ਪਾਣੀ ਕਰੂਗੀ ਤੇ ਫਿਰ ਇਸ ਤੋਂ ਬਾਅਦ ਤੁਹਾਨੂੰ ਅਗਲਾ ਬਲੌਗ ਦਿਖਾਵਾਂਗੇ।
ਸੂਟ ਸੋਹਣਾ।
ਤੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ, ਸਬਸਕ੍ਰਾਈਬ ਕਰਨਾ ਜੀ, ਵੀਡੀਓ ਨੂੰ ਫੁੱਲ ਵਾਚ ਦੇਖਣਾ। ਮਿਲਾਂਗੇ ਇੱਕ ਨਵੀਂ ਵੀਡੀਓ ਦੇ ਨਾਲ। ਤੇ ਸਾਰੇ ਬਹੁਤ ਖੁਸ਼ ਨੇ,
ਹਾਂ, ਲਓ ਜੀ, ਆਪਾਂ ਆ ਗਏ ਧਮਤਾਨ ਸਾਹਿਬ।
ਇਕੱਠੇ ਹੋਣ ਦਾ ਸਬੱਬ ਬਣਿਆ ਸਾਰਿਆਂ ਦਾ।
ਸੰਗਤ ਆ ਗਈ ਸਾਰੀ।
ਤੇ thank you ਜੀ, ਬਾਏ।